ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਬਾਈ ਹੁਣੀ। ਤੇ ਬਾਈ ਹੁਣਾਂ ਦੇ ਕੋਲ ਇੱਕ ਮੈਂਹ ਵਿਕਾਊ ਆ ਮਿੱਤਰੋ, ਘਰੇ ਖੜੀ, ਬਹੁਤ ਸੋਹਣੀ ਮੈਂਹ ਘਰੇਲੂ ਪਰਿਵਾਰ ਦੇ ਕੋਲੇ ਆ। ਚੰਗੇ ਦੁੱਧ ਦੀ ਮਾਲਕਣ ਆ, ਸੂਏ ਜ਼ਰੂਰ ਥੋੜੇ ਜਿਹੇ ਚੌਥੇ ਪੰਜਵੇਂ ਹੈਗੀ ਆ। ਬਾਕੀ ਸਾਰੀ ਜਾਣਕਾਰੀ ਲੈ ਲੈਣੇ, ਭਾਅ ਵੀ ਆਪਾਂ ਲੈਣ ਦੇਣ ਵਾਲਾ ਨੇੜੇ ਹੀ ਕਰਵਾ ਲਾਂਗੇ ਬਾਈ ਤੋਂ। ਆਜੋ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਣੀ। ਅੱਛਾ, ਸਤਿ ਸ਼੍ਰੀ ਅਕਾਲ ਵੀਰੇ। ਹੋਰ ਬਾਈ ਕੀ?
ਵਧੀਆ, ਸਤਿ ਸ਼੍ਰੀ ਅਕਾਲ ਵੀਰ ਜੀ।
ਸਿਹਤਾਂ ਦੇ ਪਰਿਵਾਰ ਸੁਣਾ।
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਸ਼ੁਕਰ ਆ ਬਾਈ। ਅੱਛਾ, ਨਾਮ ਆਪਣਾ ਕੀ ਆ ਗਿਆ ਵੀਰੇ?
ਗੁਰਭੇਜ ਸਿੰਘ।
ਗੁਰਭੇਜ ਸਿੰਘ ਭੇਜਾ ਹਨਾ।
ਹਾਂਜੀ।
ਤੇ ਗੁਰਭੇਜ ਬਾਈ, ਕਲਾਸਾਂ ਤੋਂ ਆਪਣੀ ਜਿਹੜੀ ਪਹਿਲੂ ਵਾਲਾ ਕੱਚਾ ਰਾਹ ਉਹਦੇ ਤੇ ਰਾਹ ਤੇ ਘਰ ਪਹਿਲਾਂ ਹੀ ਆਪਣਾ ਹਨਾ।
ਹਾਂਜੀ ਹਾਂਜੀ, ਪਹਿਲਾ ਘਰ ਆਪਣਾ ਹੀ ਆ।
ਅੱਛਾ ਗੁਰਭੇਜ ਵੀਰ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂਗੀ ਐਤਕੀ?
ਇਹ ਵੀਰੇ ਚੌਥਾ ਸੂਆ ਹੈ।
ਚੌਥਾ ਸੂਆ ਇਹਨੇ ਸੂਣਾ ਵਾ ਹੈ।
ਹਾਂਜੀ ਹਾਂਜੀ।
ਠੀਕ ਆ ਵੀਰੇ, ਕਿੰਨੇ ਦਿਨ ਪਏ ਵੀਰੇ ਹਜੇ ਇਹਦੇ?
ਇਹਦੇ ਪਰਸੋਂ ਦਿਨ ਪੂਰੇ ਹੋ ਜਾਣੇ ਆ।
ਪਰਸੋਂ ਦਿਨ ਪੂਰੇ ਹੋ ਜਾਣਗੇ।
ਹਾਂਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦਿੰਦੀ ਆ?
ਪਿਛਲੀ ਵਾਰੀ ਵੀਰੇ ਆਪਾਂ 13 ਲੀਟਰ ਚੋਇਆ ਇਹਦੇ ਥੱਲੇ।
ਪਿਛਲੀ ਵਾਰੀ 13 ਲੀਟਰ ਦੁੱਧ ਚੋਇਆ ਹੋਇਆ ਆਪਾਂ ਹੈ।
ਹਾਂਜੀ।
ਠੀਕ ਆ ਬਾਈ, ਚੋਣ ਚਾਣ ਨੂੰ ਠੰਡੀ ਸੀਲ ਆਉਂਦੀ ਬਾਈ, ਜਿਹੜਾ ਮਰਜ਼ੀ ਚੋ ਲਵੇ ਹੈ, ਕੋਈ ਨਿੰਦ ਵਿਚਾਰ ਨਹੀਂ ਹੈ।
ਹਾਂ, ਵਧੀਆ ਵਧੀਆ। ਹਾਂਜੀ, ਜਿਹੜਾ ਮਰਜ਼ੀ ਚੋਈ ਜਾਵੇ, ਨਾ ਕੋਈ ਨਿੰਦ ਵਿਚਾਰ ਨਹੀਂ।
ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਕੁ ਚੋ ਲੈਂਦਾ ਰਿਹਾ ਬਾਈ? ਦੁੱਧ 13 ਕੁ, ਠੀਕ ਆ ਫਿਰ ਤਾਂ ਯਾਰ ਦੁੱਧੋਂ ਖਰੀ ਆ ਫਿਰ ਹਨਾ।
13 ਕਿਲੋ। ਹਾਂ ਹਾਂ, ਦੁੱਧੋਂ ਖਰੀ ਆ।
ਅੱਛਾ, ਕੀ ਰੇਟ ਰੱਖਾਂ?
ਫਿਰ ਮਿਲਦੀ ਵੀ ਮੰਨ ਕੇ ਬਣੀ ਤੋਂ ਬਾਅਦ ਵੀ 6-7 ਮਹੀਨੇ ਮਿਲੀ ਜਾਂਦੀ ਆ।
ਅੱਛਾ, ਬਣੀ ਤੋਂ ਬਾਅਦ ਵੀ
ਹਾਂ, ਮੈਨੂੰ ਤੇ ਆਮ ਡੰਗਰ ਮੰਨ ਲਾ ਚੌਥੇ ਪੰਜਵੇਂ ਮਹੀਨੇ ਹੀ ਭੱਜ ਜਾਂਦਾ, 7 ਮਹੀਨਿਆਂ ਤੱਕ ਮੰਨ ਲਾ ਵੀ ਮਿਲਦੀ ਰਹੀ ਵਧੀਆ।
ਹੂੰ ਐ ਦੁੱਧ ਪਿਆਉਂਦੀ ਰਹੀ ਆ।
ਹਾਂ, ਪਿਆਉਂਦੀ ਰਹੀ ਆ।
ਠੀਕ ਆ ਬਾਈ, ਫਿਰ ਤਾਂ ਯਾਰ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ ਇਹਨੂੰ?
ਹਾਂ। ਆਪਾਂ ਵੀਰੇ 85,000 ਰੁਪਈਆ ਮੁੱਲ ਮੰਗਦੇ ਹਾਂ।
85,000 ਰੁਪਇਆ ਮੁੱਲ ਆਪਾਂ, ਤੇ ਮਾਣ ਤਾਨ ਕਰ ਦਿਆਂਗੇ ਵਿੱਚੋਂ।
ਕਰ ਦਾਂਗੇ ਥੋੜਾ ਘਣਾ।
ਠੀਕ ਆ ਬਾਈ, ਓਕੇ। ਤੇ ਜੇ ਕੋਈ ਭਰਾ ਕਵੇ ਵੀ ਮੰਨ ਲਾ ਸੌਦਾ ਕਰ ਲਾਂਗੇ ਹਨਾ, ਤੇ ਫਿਰ ਆਪਾਂ ਮਾਣ ਤਾਨ ਵਿੱਚੋਂ ਕਰ ਦਿਆਂਗੇ ਵੱਡੇ ਭਾਈ ਹੈ।
ਹਾਂਜੀ ਹਾਂਜੀ, ਕਰ ਦਿਆਂਗੇ।
ਠੀਕ ਆ ਵੀਰੇ। ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ 85,000 ਦੇ ਵਿੱਚੋਂ ਜੇ ਦੇਣ ਲੈਣ ਵਾਲਾ ਜਮਾਂ ਹਾਂ ਨਾ ਨਾ ਮਾਣ ਤਾਨ ਕਰਕੇ ਵੀ ਨਿਊ ਛੋਟ ਸਾਬੇ ਕਰ ਦੂੰਗਾ ਯਾਰ, ਬਾਹਲੇ ਨਹੀਂ ਮੈਨੂੰ ਬਾਹਲਾ।
ਇੱਕੇ ਵਾਰ ਛੱਡ ਦੇ ਕਰਦੇ।
82,000 ਦੀ ਦੇ ਦਾਂਗੇ ਯਾਰ।
82,000 ਦੀ। ਠੀਕ ਆ ਬਾਈ, ਤੋਰੀ ਵੀਰੇ ਯਾਰ, ਮੈਨੂੰ ਮਾੜੀ ਵੀ ਨਹੀਂ ਕੋਈ ਅੱਜ ਕੱਲ੍ਹ ਬਾਈ ਯਾਰ, ਤੋਕੜ ਆਉਂਦੀ ਨੇ 65-70 ਹਜ਼ਾਰ ਦੀ ਹਨਾ। ਸੱਜਰ ਤਾਂ ਸੱਜਰ ਹੀ ਰਹਿਣੀ ਆ, ਦੁੱਧ ਵੀ ਪੀਊਗਾ ਅਗਲਾ। ਕੱਢੀ ਬਾਹਰ ਨੂੰ ਵੀਰੇ। ਲੈ ਮਿੱਤਰੋ ਦੇਖੋਗਾ ਕਿਰਾਂ ਦੀ ਥੋੜੀ ਜਿਹੀ ਵੀਡੀਓ ਲਈ ਹਨੇਰੇ ਜਿਹੇ ਲਾਈਟ ਜਗਾਈ ਹੋਈ, ਉਸ ਹਿਸਾਬ ਤੇ ਜੱਜਮੈਂਟ ਕਰਿਆ ਜੇ। ਫਿਰ ਵੀ ਤੁਹਾਨੂੰ ਐ ਦਿਖਾ ਕੇ ਜਾਊਂਗਾ, ਐਸੀ ਗੱਲ ਨਹੀਂ। ਮੋਬਾਈਲ ਦੇ ਵਿੱਚ ਮੇਰੀ ਜੇ ਪਾਵਰਫੁੱਲ ਲਾਈਟ ਆ, ਇਸ ਵੇਲੇ ਤਾਂ ਮੈਂ ਜਾਗਦਾ ਹੁੰਦਾ, ਇਹਦੀ ਕੀ ਮਜਾਲ ਆ ਜਗੂਗੀ ਨਾ ਹਨਾ ਬਾਈ। ਭੇਜੇ ਬਾਈ ਹੈਂ ਆ ਲੈ ਬਾਈ, ਬੰਨ੍ਹ ਦੇ ਭੇਜੇ ਵੀਰੇ, ਬੰਨ੍ਹ ਦੇ, ਧੰਨਵਾਦ। ਹਜੇ ਦਿਨ ਤਾਂ ਲੈ ਜੂਗੀ 5-7 ਯਾਰ।
ਹਾਂ ਹਾਂ, ਇੰਨੇ ਦਿਨ ਲੈ ਜੂਗੀ ਬੜੇ ਆਰਾਮ ਨਾਲ।
ਲੈ ਜੀ ਮਿੱਤਰੋ, ਜਿਹੜੇ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਮੈਂਹ ਲੈਣੀ ਆ ਨਾ ਦੁੱਧ ਵਾਲੀ, ਉਹ ਬਾਈ ਨਾਲ, ਗੁਰਭੇਜ ਨਾਲ ਤੁਸੀਂ ਸਾਂਝ ਪਾ ਲਿਆ ਜੇ ਫੋਨ ਦੇ ਉੱਤੇ। ਬਾਈ ਨੰਬਰ ਮੈਂ ਲੈ ਦੋ। ਭੇਜੇ ਬਾਈ, ਨੰਬਰ ਕਿੰਨਾ ਲਾਈਏ ਆਪਾਂ?
75378 00028।
75378 00028, ਹੈ ਨਾ?
28, ਹਾਂਜੀ।
75378 00028 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਤੁਸੀਂ ਕਰ ਲਿਓ ਰਾਬਤਾ ਕਾਇਮ ਬਾਈ ਦੇ ਨਾਲ। ਜਾਣਕਾਰੀ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ ਮਿੱਤਰੋ। ਤੇ ਪਿੰਡ ਹੈਗਾ ਵਾ ਜਿਹੜਾ ਕਲਾਸ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਕਲਾਸ ਪਿੰਡ ਤੋਂ ਜਿਹੜੀ ਪਹਿਲੂਆਣੀ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਜਾਣਕਾਰੀ ਤੁਸੀਂ ਬਾਈ ਨਾਲ ਫੋਨ ਤੇ ਲੈ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।